ਖੇਡਣ ਦੀ ਉਮਰ ਵਿੱਚ ਕਰ ਦਿੱਤਾ ਵਿਆਹ, shatiyan ਵਾਲੇ ਦਿਨ ਰੋਣ ਲੱਗਿਆ ਮੁੰਡਾ। ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ shatiyan ਵਾਲੇ ਦਿਨ ਕਿੰਨਾ ਰੋ ਰਿਹਾ ਏ, ਜਿਸ ਨੂੰ ਉਸਦੇ ਮਾਤਾ-ਪਿਤਾ ਚੁੱਪ ਕਰਕੇ ਸ਼ਗਨ ਕਰਨ ਲਈ ਕਹਿੰਦੇ ਨੇ। ਦਰਅਸਲ ਇਸ ਮੁੰਡੇ ਦੀ ਉਮਰ ਅਜੇ ਖੇਡਣ ਦੀ ਹੈ ਅਤੇ ਇਸ ਨਾਲ ਜੋ ਕੁੜੀ ਵਿਆਹੀ ਗਈ ਹੈ ਉਸ ਦੀ ਉਮਰ ਇਸ ਤੋਂ ਦੁੱਗਣੀ ਹੈ। ਸੋ ਇਸ ਤਰ੍ਹਾਂ ਵਿਆਹ ਕਰਨ ਦੀ ਜਾਂ ਮੁੰਡੇ ਦੇ ਰੋਣ ਦੀ ਹੋ ਸਕਦਾ ਹੈ ਕੋਈ ਹੋਰ ਮਜਬੂਰੀ ਹੋਵੇ, ਪਰ ਮੁੰਡੇ ਨੂੰ ਰੋਂਦਾ ਦੇਖ ਲੋਕ ਕਹਿ ਰਹੇ ਨੇ ਕਿ ਲੱਗਦਾ ਕੁੜੀ ਨੇ ਵਿਚਾਰੇ ਦੇ ਛਟੀ ਬਾਹਲੀ ਜ਼ੋਰ ਨਾਲ ਮਾਰੀ ਏ, ਜਿਸ ਕਰਕੇ ਇਹ ਰੋਣ ਲੱਗ ਗਿਆ। ਅਤੇ ਕੋਈ ਕਹਿ ਰਿਹਾ ਹੈ ਕਿ ਲੱਗਦਾ ਹੈ ਵਿਚਾਰੇ ਨੂੰ ਖੇਡਦੇ ਨੂੰ ਫੜ ਕੇ ਵਿਆਹ ਦਿੱਤਾ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਿੰਨੇ ਮੂੰਹ ਹੁੰਦੇ ਨੇ ਓਨੀਆਂ ਹੀ ਗੱਲਾਂ ਹੁੰਦੀਆਂ ਨੇ। ਲੋਕ ਬਿਨਾਂ ਸੋਚੇ ਸਮਝੇ ਅਤੇ ਸੱਚ ਜਾਣੇ ਆਪਣੇ ਵਿਚਾਰ ਦੇਣ ਲੱਗ ਜਾਂਦੇ ਨੇ, ਪਰ ਸੱਚ ਕੁਝ ਹੋਰ ਵੀ ਹੋ ਸਕਦਾ ਏ। ਸੋ ਹੋ ਸਕਦਾ ਹੈ ਇਸ ਪਰਿਵਾਰ ਦੀ ਕੋਈ ਮਜਬੂਰੀ ਹੋਵੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।